ਜਿਹੜੇ ਵਿਸ਼ੇ ਤੇ ਅੱਜ ਮੈਂ ਤੁਹਾਡੇ ਨਾਲ ਰੂਬਰੂ ਹੋ ਰਿਹਾ ਇਹ ਇਹ ਆਪਣੀਆਂ ਸਾਰੀਆਂ ਭਾਵਨਾਵਾਂ ਨੂੰ ਚੋਟ ਪਹੁੰਚਾਉਣ ਵਾਲਾ ਸੱਟ ਮਾਰਨ ਵਾਲਾ ਵਿਸ਼ਾ ਆ ਜਿਹੜਾ ਕੱਲ ਭਾਜਪਾ ਦੇ ਲੀਡਰ ਪ੍ਰਵੇਸ਼ ਵਰਮੇ ਨੇ ਜੋ ਬਦ ਜੁਬਾਨੀ ਦਿੱਲੀ ਦੇ ਵਿੱਚ ਕੀਤੀ ਹੈ ਇੱਕ ਗੱਲ ਤੇ ਬੜੀ ਸਪਸ਼ਟ ਹੋ ਗਈ ਹੈ ਕਿ ਪੰਜਾਬੀ ਚ ਕਹਿੰਦੇ ਬਿੱਲੀ ਥੈਲਿਓਂ ਬਾਹਰ ਆ ਗਈ ਹੈ ਭਾਜਪਾ ਦੀ ਜਿਹੜੀ ਮਾਨਸਿਕਤਾ ਹੈ ਪੰਜਾਬ ਨੂੰ ਲੈ ਕੇ ਪੰਜਾਬੀਆਂ ਨੂੰ ਲੈ ਕੇ ਉਹ ਕੱਲ ਪਰਵੇਸ਼ ਵਰਮਾ ਨੇ ਜਗ ਜाहिर ਕਰਤੀ ਕਿਸ ਹੱਦ ਤੱਕ ਇਹ ਨਫ਼ਰਤ ਕਰਦੇ ਆ ਪੰਜਾਬ ਦੇ ਲੋਕਾਂ ਨੂੰ ਅਹੇ ਜੀ ਪਰਵੇਸ਼ ਵਰਮਾ ਕੱਲ ਕਹਿ ਰਿਹਾ ਔਰ ਦਿੱਲੀ ਦੀ ਭਾਜਪਾ ਦੀ ਜਿਹੜੀ ਲੀਡਰਸ਼ਿਪ ਹੈ ਉਹਦੀ ਅਗਵਾਈ ਕਰ ਰਿਹਾ ਔਰ ਦੋ ਵਾਰ ਦਾ ਮੈਂਬਰ ਪਾਰਲੀਮੈਂਟ ਰਹਿ ਚੁੱਕਿਆ ਸਾਬਕਾ ਮੁੱਖ ਮੰਤਰੀ ਦਾ ਮੁੰਡਾ ਹੈ ਇਹ ਨਹੀਂ ਆ ਵੀ ਕੋਈ ਨੌਸ਼ਕੀ ਆ ਵੀ ਕੱਲ ਦਾ ਰਾਜਨੀਤੀ ਚ ਕੋਈ ਆਇਆ ਹੈ ਲੇਕਿਨ ਅੰਦਰਲੀ ਮਾਨਸਿਕਤਾ ਹੈ ਕਿ ਦਿੱਲੀ ਚ ਪੰਜਾਬ ਦੇ ਨੰਬਰਾਂ ਦੀਆਂ ਗੱਡੀਆਂ ਬੜੀਆਂ ਘੁੰਮ ਰਹੀਆਂ 26 ਜਨਵਰੀ ਚ ਕੋਈ ਵੱਡੀ ਵਾਰਦਾਤ ਕਰਨ ਨੂੰ ਕੋਈ ਸਾਜ਼ਿਸ਼ ਨਹੀਂ ਹੋ ਰਹੀ ਭਾਜਪਾ ਇਸ ਤਰ੍ਹਾਂ ਦੀ ਮਾਨਸਿਕਤਾ ਰੱਖਦੀ ਹੈ ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਸਮਝਦੇ ਹੋ ਤੁਸੀਂ ਟਰਰ ਸਮਝਦੇ ਹੋ ਤੁਸੀਂ ਪ੍ਰਵੇਸ਼ ਵਰਮਾ ਜੀ ਮਾਫੀ ਮੰਗ ਲਓ ਮਾਫੀ ਇਹ ਮੈਂ ਤੁਹਾਨੂੰ ਬੜਾ ਸਪਸ਼ਟ ਕਹਿਣਾ ਚਾਹੁੰਦਾ ਅੱਜ ਮੀਡੀਆ ਦੇ ਰਾਹੀਂ ਤੁਸੀਂ ਜਿਹੜੀ ਦਿੱਲੀ 'ਚ ਰਾਜ ਭਾਗ ਭੋਗਿਆ ਨਾ ਇਹ ਦਿੱਲੀ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਧ ਅਗਰ ਕੁਰਬਾਨੀਆਂ ਦਿੱਤੀਆਂ ਤੇ ਪੰਜਾਬੀਆਂ ਨੇ ਦਿੱਤੀਆਂ ਔਰ ਸਭ ਤੋਂ ਜ਼ਰੂਰੀ ਜਿਹੜੀ ਦਿੱਲੀ ਦਾ ਨਕਸ਼ਾ ਬਦਲਿਆ ਜੱਜ ਹੋਂ ਦਾ ਦਿੱਲੀ ਦੀ ਜਿਹੜੇ ਪੰਜਾਬੀ ਜਦੋਂ ਵੰਡ ਪਈ ਸੀ ਪਾਰਟੀਸ਼ਨ 'ਚ ਉਜੜ ਕੇ ਆਏ ਸੀ ਉੱਥੇ ਪੰਜਾਬੀਆਂ ਨੇ ਦਿੱਲੀ ਦੀ ਨੁਹਾਰ ਬਦਲੀ ਆ ਕਿਹੜੇ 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 ਵਹਿਮ 'ਚ ਫਿਰਦੇ ਹੋ ਤੁਸੀਂ ਪ੍ਰਵੇਸ਼ਪਰਮਾ ਜੀ ਔਰ ਇਹ ਮੈਨੂੰ ਲੱਗਦਾ ਹੈ ਇਹਦੇ ਤੇ ਸਮਾਜ ਦੇ ਹਰੇਕ ਵਰਗ ਨੂੰ ਹਰੇਕ ਵਰਗ ਨੂੰ ਇਰਤੇ ਰिएक्ट ਕਰਨਾ ਚਾਹੀਦਾ ਹੈ ਕੋਈ ਇੱਕ ਪੋਲਿਟਿਕਲ ਪਾਰਟੀਆਂ ਦਾ ਵਿਸ਼ਾ ਨਹੀਂ ਹੈ ਤੁਸੀਂ ਇੱਕ ਪੂਰੀ ਕਮਿਊਨਿਟੀ ਨੂੰ ਪੂਰੀ ਜਮਾਤ ਨੂੰ ਇੱਕ ਪੂਰੇ ਸੂਪੇ ਨੂੰ ਜਦੋਂ ਦਿੱਲੀ ਜਿਹੜੀ ਦੇਸ਼ ਦੀ ਰਾਜਧਾਨੀ ਹੈ ਉਹਦੇ ਇਲੈਕਸ਼ਨ ਹੋ ਰਹੇ ਔਰ ਤੁਸੀਂ ਇਸ ਹੱਦ ਤੱਕ ਮੀਡੀਆ ਇੰਟਰਨੈਸ਼ਨਲ ਮੀਡੀਆ ਤੇ ਜਾ ਕੇ ਕਹਿ ਰਹੇ ਹੋ ਕਿ ਜਿਹੜੇ ਪੰਜਾਬ ਦੀਆਂ ਗੱਡੀਆਂ ਗੱਡੀਆਂ ਤੇ ਉੱਥੇ ਰਾਜਸਥਾਨ ਦੀਆਂ ਵੀ ਐ ਗੱਡੀਆਂ ਉੱਥੇ ਯੂਪੀ ਦੀਆਂ ਵੀ ਐ ਗੱਡੀਆਂ ਤਮਾਮ ਦੇਸ਼ ਤੇ ਵੱਖ-ਵੱਖ ਸੂਬਿਆਂ ਦੀ ਦਿੱਲੀ ਚ ਆਪਾਂ ਸਾਰੇ ਜਾਨੇ ਦੇਖਦੇ ਆ ਕਿਉਂਕਿ ਦਿੱਲੀ ਪ੍ਰਵੇਸ਼ ਵਰਮਾ ਦੀ ਐ ਇਹਦੇ ਪਿਓ ਦੀ ਨੀਗੀ ਦਿੱਲੀ ਪੰਜਾਬ ਦੀ ਔਰ ਸਾਰੇ ਦੇਸ਼ ਦੀ ਰਾਜਧਾਨੀ ਐ ਕੈਪੀਟਲ ਐ ਸਾਡੀ ਰਾਜਧਾਨੀ ਐ ਦਿੱਲੀ ਔਰ ਹਰੇਕ ਬੰਦੇ ਨੇ ਜਾਣਾ ਐ ਉੱਥੇ ਸਾਡਾ ਹੱਕ ਐ ਬੀਜਪੀ ਦੇ ਨਾਲ ਕਹਿਣ ਨਾਲ ਨਹੀਂ ਕੁਝ ਹੋਣਾ ਲੇਕਿਨ ਇੱਕ ਗੱਲ ਜਿਹੜੀ ਸਭ ਤੋਂ ਜ਼ਰੂਰੀ ਆ ਜਿਹੜੀ ਲੋਕਾਂ ਨੂੰ ਸਮਝਣੀ ਚਾਹੀਦੀ ਖਾਸ ਕਰ ਮੇਰੀ ਦਿੱਲੀ ਵਾਲਿਆਂ ਨੂੰ ਬੇਨਤੀ ਆ ਜਿੰਨੇ ਭੈਣ ਭਰਾ ਦਿੱਲੀ ਚ ਬੈਠੇ ਹੋ ਤੁਸੀਂ ਕਿ ਬੀਜਪੀ ਤੁਹਾਡੇ ਪੱਤੀ رائے ਕੀ ਰੱਖਦੀ ਆ ਨਫ਼ਰਤ ਕਿੰਨੀ ਰੱਖਦੀ ਆ ਪੰਜਾਬੀਆਂ ਦੇ ਪ੍ਰਤੀ ਜੋ ਮਾਨਸਿਕਤਾ ਹੈ ਭਾਜਪਾ ਦੀ ਉਹਦਾ ਪ੍ਰਗਟਾਵਾ ਕੀਤਾ ਇਹਨਾਂ ਨੇ અપਮਾਨ ਕੱਲਾ ਨਹੀਂ ਕੀਤਾ ਇਹਨਾਂ ਨੇ ਤੋਹੀਨ ਕੱਲੀ ਨਹੀਂ ਕੀਤੀ ਇਹਨਾਂ ਨੇ ਜਿਹੜੀ ਬਦ ਜ਼ੁਬਾਨੀ ਕੀਤੀ ਆ ਜਿਹੜੀ ਇਹਨਾਂ ਨੇ ਜਿਹੜਾ અપਮਾਨ ਕੀਤਾ ਉਹ ਪੂਰੇ ਦੇਸ਼ ਵਾਸਤੇ ਪੂਰੇ ਦੇਸ਼ ਵਾਸਤੇ અપਮਾਨ ਹੈ ਇਕੱਲਾ ਪੰਜਾਬ ਦਾ ਮਸਲਾ ਨਹੀਂਗਾ ਤੁਸੀਂ ਲੈਕਚਰ ਚ ਔਰ ਜਿਹੜੀ ਇੱਕ ਪੋਲਰਾਈਜ਼ ਦੀ ਪੋਲਿਟਿਕਸ ਕਰਨ ਦੇ ਚੱਕਰ ਚ ਅੰਨੇ ਹੋਏ ਪੂਰੀ ਕਮਿਊਨਿਟੀ ਨੂੰ ਤੁਸੀਂ ਗਾਲਾਂ ਕੱਢਤੀਆਂ ਔਰ ਅਤਵਾਦੀ ਟੈਰਰਿਸਟ ਤਰਜ਼ ਕਹਿ ਰਹੇ ਹੋ ਤੁਸੀਂ ਕੀ ਕਹਿਣਾ ਚਾਹੁੰਦੇ ਆ ਪਰਮੇਸ਼ਵਰ ਮਾ ਕਲੈਰੀਫਾਈ ਕਰਨ ਜਾਂ ਮਾਫੀ ਮੰਗਣ ਲੇਕਿਨ ਇੱਕ ਗੱਲ ਬੜੀ ਸਪਸ਼ਟ ਹੈ ਮੀਡੀਆ ਦੇ ਸਾਥੀਓ ਮੈਂ ਇਹਨਾਂ ਨੂੰ ਬੀਜੇਪੀ ਵਾਲਿਆਂ ਨੂੰ ਦੱਸਣਾ ਚਾਹੁੰਦਾ ਔਰ ਦਿੱਲੀ ਦੇ ਲੋਕਾਂ ਨੂੰ ਖਾਸ ਕਰ ਕਿ ਸਾਵਧਾਨ ਰਹੋ ਇਹ ਲੋਕਾਂ ਤੋਂ ਇਹ ਹਾਥੀ ਦੇ ਦੰਦ ਦਿਖਾਉਣ ਵਾਲੇ ਤੇ ਖਾਣ ਵਾਲੇ ਹੋਰ ਹੈ ਇਹਨਾਂ ਦੇ ਇਹ ਅੰਦਰੋਂ ਕਿਸ ਹੱਦ ਤੱਕ ਤੁਹਾਡੇ ਨਾਲ ਨਫ਼ਰਤ ਕਰਦੇ ਆ ਪੰਜਾਬ ਦੇ ਲੋਕਾਂ ਨਾਲ ਉਹ ਪੰਜਾਬ ਉਹ ਪੰਜਾਬੀ ਚਾਹੇ ਉਹ ਦਿੱਲੀ 'ਚ ਬੈਠਾ ਚਾਹੇ ਪੰਜਾਬ 'ਚ ਬੈਠਾ ਚਾਹੇ ਹਰਿਆਣੇ 'ਚ ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਦੀ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਉਹ ਪੰਜਾਬ ਪ੍ਰਵੇਸ਼ ਬਰਮਾ ਜਿਹੜਾ ਅੱਜ ਵੀ ਸਰਹੱਦਾਂ ਤੇ ਇਸ ਦੇਸ਼ ਨੂੰ ਸੁਰੱਖਿਅਤ ਰੱਖਣ ਲਈ